ਪਿੰਡ ਤੋਂ।
ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ। ਇਸ ਟਾਈਮ ਮੌਜੂਦ ਸੀ ਪਿੰਡ ਧੂੜ ਦੇ ਵਿੱਚ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਕਿਸਾਨ ਯੂਨੀਅਨ ਜਥੇਬੰਦੀਆਂ ਜਿਹੜੇ ਨੇ ਉਹ ਵੀ ਇਕੱਤਰ ਹੋਈਆਂ ਨੇ ਔਰ ਪਿੰਡ ਦੇ ਜਿਹੜੇ ਵਾਸੀ ਨੇ ਉਹ ਵੀ ਇਕੱਠੇ ਹੋਏ ਨੇ। ਗੱਲ ਇੱਥੇ ਇਹ ਹੋਈ ਹੈ ਕਿ ਇੱਕ ਪਰਿਵਾਰ ਦੇ ਜਿਹੜੇ ਕਿ ਘਰ ਨੂੰ ਕੱਲ ਬੈਂਕ ਵੱਲੋਂ ਜਿਹੜਾ ਕਿ ਕਮਰੇ ਘਰ ਨੂੰ ਜਿੰਦਾ ਲਾਇਆ ਗਿਆ, ਉਹਦੇ ਪਰਿਵਾਰ ਨੂੰ ਸਾਰਿਆਂ ਨੂੰ ਬਾਹਰ ਕੱਢ ਕੇ ਘਰ ਨੂੰ ਜਿੰਦਾ ਲਾਇਆ ਗਿਆ। ਕੁਝ ਲੋਨ ਦੇ ਮਾਮਲੇ ਨੂੰ ਲੈ ਕੇ ਜਿਹੜੇ ਕਿ ਬੈਂਕ ਵੱਲੋਂ ਜਿਹੜੇ ਕਿ ਘਰ ਨੂੰ ਜਿਹੜੇ ਕਿ ਸੀਲ ਕੀਤਾ ਗਿਆ। ਬਾਕੀ ਇਸ ਟਾਈਮ ਕਿਸਾਨ ਯੂਨੀਅਨ ਇੱਥੇ ਪਹੁੰਚ ਚੁੱਕੀਆਂ ਨੇ। ਅੱਗੇ ਇਹਨਾਂ ਦੀ ਕੀ ਰਣਨੀਤੀ ਹੈ, ਹਾਂ, ਆਪੇ ਇਹਨਾਂ ਨਾਲ ਗੱਲਾਂ ਬਾਤਾਂ ਵੀ ਕਰਦੇ ਆ ਤੇ ਅੱਗੇ ਇਹਨਾਂ ਦੀ ਕਿਹੜੀ ਕਾਰਵਾਈ ਕਰਨ ਜਾ ਰਹੇ ਨੇ ਉਹ ਵੀ ਦੇਖਦੇ ਆ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ।
ਮੇਰਾ ਨਾਮ ਸ਼ਿੰਦਰਪਾਲ ਸਿੰਘ ਹੈ ਜੀ ਤੇ ਪਿੰਡ ਧੂੜੀ, ਜ਼ਿਲ੍ਹਾ ਪਟਿਆਲਾ। ਤੇ ਮੈਂ ਇਹਨਾਂ ਨਾਲ ਜੀ 2024 ਨੂੰ ਫਰਵਰੀ ਦੇ ਵਿੱਚ ਲੋਨ ਲਿਆ ਸੀਗਾ ਜੀ ਇਹਨਾਂ ਤੋਂ। ਹਾਂਜੀ, ਲੋਨ ਲਿਆ ਸੀਗਾ ਜੀ। ਉਸ ਤੋਂ ਬਾਅਦ ਲੋਨ ਹੈਗਾ ਮੇਰੇ ਪਲਾਟ ਤੇ ਜੀ, ਰਜਿਸਟਰੀ ਨੰਬਰ ਸਾਰੇ ਉਹਨਾਂ ਦੇ ਨੇ ਜੀ। ਇਹ ਜਿਹੜਾ ਮਕਾਨ ਹੈ ਜੀ, ਇਹ ਹੈਗਾ ਇਹ ਆਪਣਾ ਲਾਲ ਲਖੀਰ ਦੇ ਅੰਦਰ ਹੈ ਜੀ, ਰੈੱਡ। ਹਾਂ ਜੀ। ਉਸ ਤੋਂ ਬਾਅਦ ਜੀ ਸਾਡਾ 21 ਜੁਲਾਈ ਨੂੰ ਜੀ ਸਾਡਾ ਐਕਸੀਡੈਂਟ ਹੋ ਗਿਆ ਸੀਗਾ, ਉਹਦੇ ਕਾਰਨ ਸਾਡੇ ਤੋਂ ਕਿਸ
21 ਜੁਲਾਈ ਕਿਹੜੀ ਨੂੰ ਜੀ?
2024 ਚ ਜੀ।
2024।
ਹਾਂ ਜੀ, ਉਹਦੇ ਕਾਰਨ ਜੀ ਸਾਥੋਂ ਕਿਸ਼ਤਾਂ ਟੁੱਟ ਗਈਆਂ ਚਾਰ ਪੰਜ ਜੀ ਇਹਨਾਂ ਦੀਆਂ। ਇਹਨਾਂ ਨੂੰ ਮੈਨੇ ਬਥੇਰੀਆਂ ਬੇਨਤੀਆਂ ਕੀਤੀਆਂ ਜੀ, ਭੇਜੀਆਂ ਵੀ ਇੱਦਾਂ।
ਪਹਿਲਾਂ ਤੁਸੀਂ ਪਿਛਲੀਆਂ ਕਿਸ਼ਤਾਂ ਨਿਰੰਤਰ ਭਰਦੇ ਰਹੇ ਹੋ?
ਹਾਂ ਜੀ, ਉਹ ਸਾਡੀ ਮੇਰੇ ਅਕਾਊਂਟ ਚੋਂ ਕੱਟਦੀ ਰਹੀਆਂ। ਹਾਂ ਜੀ।
ਬੈਂਕ ਕਿਹੜਾ ਹੈ?
ਬੈਂਕ ਇਹ ਉਹ ਹੈ ਜੀ SMF ਜੀ, ਪਟਿਆਲੇ।
Private bank.
Private, ਹਾਂਜੀ। ਉਸ ਤੋਂ ਬਾਅਦ ਜੀ ਇਹਨਾਂ ਦਾ ਚੱਲਦਾ ਰਿਹਾ। ਇਹਨਾਂ ਨੂੰ ਮੈਂ ਆਖਿਆ ਵੀ ਇੱਕ ਇੱਕ ਕਰਕੇ ਜਾਂ ਦੋ ਦੋ ਕਰਕੇ ਕਿਸ਼ਤਾਂ ਲੈ ਲਓ। ਇਹ ਕਹਿਣ ਲੱਗੇ ਵੀ ਇਕੱਠੀ ਪੇਮੈਂਟ ਦਿਓ 3,30,000 ਰੁਪਈਆ ਸਾਨੂੰ ਇਕੱਠਾ, ਜਾਂ ਸਾਡੀ ਪੂਰੀ ਪੇਮੈਂਟ ਕਰੋ। ਉਸ ਤੋਂ ਬਾਅਦ ਹੀ ਇਹਨਾਂ ਨੇ ਕੁਝ ਦੱਸਿਆ ਨਹੀਂ ਹੈਗਾ, ਕਰਦੇ ਰਹੇ, ਇੱਦਾਂ ਹੀ ਚੱਲਦਾ ਰਿਹਾ ਸਿਸਟਮ। ਇਹਨਾਂ ਨੇ ਆ ਹੁਣ ਪਿੱਛੇ ਆ ਕੇ ਇਹਨਾਂ ਨੇ ਨੋਟਿਸ ਲਾ ਕੇ ਗਏ। ਫਿਰ ਮੈਂ ਵਕੀਲ ਸਾਹਿਬ ਨੂੰ ਸਾਡੇ ਨੂੰ ਆਖਿਆ ਵੀ ਇਦਾਂ ਕਰਕੇ ਮੇਰੇ ਮਕਾਨ ਤੇ ਨੋਟਿਸ ਲਾ ਗਏ। ਉਹ ਕਹਿੰਦੇ ਵੀ ਨੋਟਿਸ ਉੱਥੇ ਲਾਉਣਾ ਚਾਹੀਦਾ ਜਿੱਥੇ ਜਿਹੜੀ ਜ਼ਮੀਨ ਦੇ ਫਰਦ ਹੈ ਤੇ ਨਾਲੇ ਨੰਬਰ ਨੇ।
ਜਿਹੜੀ ਜਗ੍ਹਾ ਦੇ ਉੱਤੇ।
ਜਿਹੜੀ ਜਗ੍ਹਾ ਤੇ, ਹਾਂ ਜੀ, ਉਹ ਹੈ। ਇਹਨਾਂ ਨੇ ਸਾਨੂੰ ਉਰੇ ਬਿਠਾ ਕੇ ਸਾਡੀਆਂ ਫੋਟੋਆਂ ਖਿੱਚੀਆਂ ਜੀ। ਜਿਹਨੇ ਲੋਨ ਕਰਵਾਇਆ ਸੀਗਾ ਲੱਖ ਸਵਾ ਲੱਖ ਰੁਪਏ, ਉਹ ਵੀ ਲੈ ਗਿਆ ਜੀ ਬੰਦਾ ਸਾਥੋਂ। ਉਹਨੇ ਆਪਦੇ ਅਕਾਊਂਟ 'ਚ ਉੱਥੇ ਹੀ ਕਟਵਾ ਲਏ ਸੀਗੇ।
ਉਹ ਲੱਖ ਸਵਾ ਲੱਖ ਕਾਹਦਾ ਲੈ ਗਿਆ ਜੀ?
ਉਹਨੇ ਆਪਣੀ ਕਾਰਵਾਈ ਕਰੀ ਸੀ ਜੋ ਵੀ, ਉਹ ਮੈਨੂੰ ਕਿਤੇ ਜਾਣ ਦੀ ਲੋੜ ਨਹੀਂ, ਉਹ ਕਹਿੰਦਾ ਤੁਹਾਨੂੰ ਪਈਗੀ ਵੀ ਮੈਂ ਆਪੇ ਕਰਾਂਗਾ ਸਾਰਾ ਕੁਝ।
10% ਲੈ ਗਿਆ ਤੁਹਾਡੇ?
ਹਾਂ ਜੀ, ਹਾਂ ਜੀ, ਹਾਂ ਜੀ, ਲੈ ਗਿਆ ਜੀ, ਹਾਂ।
ਕਹਿ ਲਈਏ ਜੀ ਵੀ ਕਮਿਸ਼ਨ ਕਹਿ।
ਹਾਂਜੀ ਹਾਂਜੀ। ਉਸ ਤੋਂ ਬਾਅਦ ਹੀ ਇਹਨਾਂ ਨੇ ਕੱਲ ਮੈਂ ਪਟਿਆਲੇ ਕੰਮ ਲੱਗਿਆ ਹੋਇਆ ਸੀਗਾ ਜੀ, ਲੱਕੜ ਦਾ ਕੰਮ ਹੈ ਜੀ ਮੇਰਾ, ਬੱਚੇ ਘਰੇ ਸੀਗੇ। ਇਹਨਾਂ ਨੇ ਆ ਕੇ ਜੀ ਪਿੱਛੋਂ ਨਜਾਇਜ਼ ਜਾਣੀ ਕਿ ਬੱਚਿਆਂ ਨੂੰ ਧੱਕੇ ਮਾਰ ਕੇ ਘੜੀਸ ਘੜੀਸ ਕੇ ਬਾਹਰ ਕੱਢਿਆ ਜੀ ਇਹਨਾਂ ਨੇ।
ਅੱਛਾ ਜੀ।
ਹਾਂਜੀ, ਮੈਂ ਬਾਅਦ ਦੇ ਵਿੱਚ 5 ਵਜੇ ਮੈਂ ਘਰੇ ਆਇਆ ਜੀ, ਜਿੰਦਰਾ ਲਾ ਗਏ ਜੀ।
ਠੀਕ ਹੈ।
ਹਾਂਜੀ।
ਇੱਕ ਤੇ ਜੀ ਸਾਨੂੰ ਇਸ ਕਾਰਵਾਈ ਦਾ ਅੱਜ ਵੈਸੇ ਪਤਾ ਲੱਗਾ, ਪਹੁੰਚ ਇਹਨਾਂ ਨੇ ਅੱਜ ਕੀਤੀ ਹੈ ਸਾਡੇ ਨਾਲ। ਅਸੀਂ ਦੂਰ ਨੁਕਤਿਆਂ ਤੋਂ ਇਹਦਾ ਵਿਰੋਧ ਕਰਦੇ ਹਾਂ।
ਇੱਕ ਤੇ ਇਹ ਵੀ ਸਾਡੀ ਜਥੇਬੰਦੀ ਚਾਹੇ ਜ਼ਮੀਨਾਂ ਹੋਣ ਚਾਹੇ ਘਰ ਹੋਣ, ਅਸੀਂ ਚਾਹੁੰਦੇ ਵੀ ਉਹਨਾਂ ਨੂੰ ਬੇਦਖਲ ਕਰਨ ਦਾ ਅਸੀਂ ਖਿਲਾਫ ਹਾਂ, ਕੁਰਕੀ ਕਰਨ ਦੇ ਖਿਲਾਫ ਅਸੀਂ। ਆਪਣੇ ਜਿਨ੍ਹਾਂ ਨੇ ਲੋਨ ਦੇਣਾ ਉਹਨੂੰ ਸੋਚ ਕੇ ਦੇਣ, ਉਸ ਢੰਗ ਨਾਲ ਦੇਣ। ਦੂਜਾ ਇਹ ਤੇ ਹੈ ਵੀ ਇਨਲੀਗਲ ਆ, ਜੋ ਉਹਨਾਂ ਦੱਸਿਆ ਜਿਹਦੇ ਮੁਤਾਬਕ ਆ ਵੀ ਜਿਹੜਾ ਇਹਨਾਂ ਪਲਾਟ ਹੋਰ ਆ ਜਿੱਥੇ ਇਹਨਾਂ ਲੋਨ ਦਿੱਤਾ, ਮਕਾਨ ਦੇ ਜਿਹੜਾ ਘਰ ਰਿਹਾਇਸ਼ ਵਾ ਉਹਦੇ ਅੱਗੇ ਆਣ ਕੇ ਇਹਨਾਂ ਫੋਟੋਆਂ ਲਾਈਆਂ ਨੇ।
ਇਹਦੇ ਕਿਸੇ ਕਾਗਜ਼ ਪੱਤਰ ਤੇ ਇਹਨਾਂ ਨੇ ਲੋਨ ਨਹੀਂ ਲਿਆ ਹੋਇਆ ਜੀ?
ਇਹਦੇ ਉੱਤੇ ਕੋਈ ਕਾਗਜ਼ ਪੱਤਰ ਤੇ ਨਹੀਂ ਲਿਆ ਇਹਨਾਂ ਦਾ। ਜਿਹੜਾ ਦੂਸਰਾ ਜਦੋਂ ਲੋਨ ਲੈ ਲਿਆ, ਇੱਕ ਭ੍ਰਿਸ਼ਟਾਚਾਰ ਇਹਨਾਂ ਤੁਸੀਂ ਲਿਖ ਲਓ ਵੀ 1 ਲੱਖ ਰੁਪਇਆ ਤੇ ਜਿਹੜਾ 11 ਲੱਖ ਕੁਛ ਦਾ ਇਹਦਾ ਲੋਨ ਆ ਤੇ 1 ਲੱਖ ਰੁਪਇਆ ਸਿੱਧਾ ਸਿੱਧਾ ਉਹ ਲੈ ਗਏ ਵਿੱਚੋਂ।
ਹਾਂਜੀ ਹਾਂਜੀ।
ਇਹਨਾਂ ਨੇ ਦੂਜੀ ਜਿਹੜੀ ਆ ਜਿਹੜਾ ਐਕਸੀਡੈਂਟ ਆ, ਐਕਸੀਡੈਂਟ 'ਚ 6 ਜਣੇ ਫੱਟੜ ਹੋਏ ਆ ਪਰਿਵਾਰ ਦੇ ਜੀ। 6 ਫੱਟੜ ਜਿਹੜੇ ਆ ਰਜਿੰਦਰਾ ਹਸਪਤਾਲ ਦਾਖਲ ਰਹੇ ਆ, ਉਦੋਂ ਬਾਅਦ ਪ੍ਰਾਈਵੇਟ ਹਸਪਤਾਲ ਦਾਖਲ ਰਹੇ ਆ। ਇਸ ਕਰਕੇ ਜਿਹੜੀ ਹਾਲਤ ਇਸ ਹਾਲਤ 'ਚ ਅੱਜ ਜਿਹੜੇ ਬੱਚੇ ਆ ਬਾਹਰ ਬੈਠੇ ਹੋਏ ਆ, ਕੋਈ ਇਹਦਾ ਟਿਕਾਣਾ ਨਹੀਂ, ਗਰਮੀ ਦਾ ਟਾਈਮ ਆ। ਇਸ ਕਰਕੇ ਅਸੀਂ ਇਹਦਾ ਸਖਤ ਵਿਰੋਧ ਕਰਦੇ ਆ ਤੇ ਅਸੀਂ ਜਿਹੜਾ ਵਾ ਇਹਨਾਂ ਨੂੰ ਘਰ ਦੇ ਅੰਦਰ ਵਾੜਾਂਗੇ।
ਹੁਣ ਤੁਸੀਂ ਕੀ ਕਰਨ ਜਾ ਰਹੇ ਹੋ, ਕਿਹੜੀ ਕਾਰਵਾਈ?
ਕਾਰਵਾਈ ਤੁਸੀਂ ਜੋ ਅੱਜ ਕਰਨ ਜਾ
ਅਸੀਂ ਇਹ ਜਿੰਦਿਆਂ ਨੂੰ ਤੋੜਾਂਗੇ, ਘਰ ਦੇ ਅੰਦਰ ਦਾਖਲ ਕਰਾਂਗੇ, ਕਿਉਂਕਿ ਇਹ ਇਨਲੀਗਲ ਆ ਅਸੀਂ ਸਮਝਦੇ ਹਾਂ। ਜਿਹੜੇ ਪਲਾਟ ਤੇ ਆ ਉਹ ਤੇ ਉਹਦਾ ਵੇਖਣ ਜਾ ਕੇ ਜਿਹੜੇ ਦੇ ਇਹਨਾਂ ਨੇ ਕਾਗਜ਼ ਲਏ ਆ। ਬਾਕੀ ਆਪਣਾ ਜਿਹੜਾ ਲੋਨ ਆਪਣੇ ਢੰਗ ਨਾਲ ਦੇਣ, ਲੋਕਾਂ ਨੂੰ ਘਰਾਂ ਚੋਂ ਜਿਹੜਾ ਇਦਾਂ ਬੇਦਖਲ ਕਰਨ ਦੇ ਅਸੀਂ ਵਿਰੋਧ ਕਰਦੇ ਹਾਂ ਸਖਤ।
ਤੁਹਾਡੇ ਕਹਿਣ ਮੁਤਾਬਕ ਜੀ ਇਹ ਸਰਕਾਰੀ ਮੁਲਾਜ਼ਮ ਨੇ ਜਿਹੜੇ ਗੈਰ ਕਾਨੂੰਨੀ ਕੰਮ ਕਰਕੇ ਆ?
ਗੈਰ ਕਾਨੂੰਨੀ ਕੰਮ ਕਰਕੇ ਗਿਆ ਜੀ।
ਕੀ ਆਪਣਾ?
ਰਜਿੰਦਰ ਕੌਰ ਹੈ ਜੀ। ਮੈਂ ਜੀ ਭੈਣ ਦੇ ਘਰੇ ਗਈ ਹੋਈ ਸੀ ਉੱਧਰ।
ਹਾਂਜੀ।
ਨਾਲ ਮੇਰੇ ਬੱਚੇ ਸੀ ਜੀ। ਅਸੀਂ ਮਾਂ ਪੁੱਤ ਦੋਏ ਉੱਧਰ ਵਗ ਗਏ ਜੀ।
ਹਾਂਜੀ।
ਅਸੀਂ ਜਦ ਆ ਕੇ ਉਰੇ 2 ਕੁ ਮਿੰਟ ਮੈਂ ਉੱਥੇ ਬਸ, ਜ਼ਿਆਦਾ ਚਿਰ ਤਾਂ ਮੈਂ ਰਹੀ ਨਹੀਂ ਜੀ।
ਹਾਂਜੀ।
ਮੈਂ ਥੋੜ੍ਹਾ ਜਿਹਾ ਚਿਰ ਉੱਥੇ ਬੈਠੀ ਆਂਗੀ। ਮੈਂ ਆਖਿਆ ਵੀ ਹੁਣ ਮੈਂ ਘਰੇ ਜਾਣਾ ਹੈ। ਭੈਣ ਕਹਿੰਦੀ ਵੀ ਚਾਹ ਪੀ ਕੇ ਵਗ ਜੀ ਕਹਿੰਦੀ। ਜਦ ਅਸੀਂ ਮੈਨੂੰ ਫੋਨ ਕਰਤਾ ਮੁੰਡੇ ਨੇ ਜੀ, ਮੇਰੀ ਮਾਸੀ ਦੇ ਮੁੰਡੇ ਨੇ ਇਹਦੇ ਨੇ, ਕਹਿੰਦੇ ਵੀ ਬਾਹਰ ਅੱਗੇ ਤੁਹਾਡੇ ਜਿੰਦਾ ਵੱਢਤਾ। ਮੈਂ ਜਿੰਦਾ ਲਾ ਕੇ ਗਈ ਜੀ, ਜਿੰਦਾ ਮੇਰੇ ਆਉਂਦੇ ਨੂੰ ਵੱਢ ਕੇ ਜੀ ਸਾਡੇ ਸਾਰੇ ਬਾਹਰ ਖੋਲ੍ਹ ਕੇ ਜੀ, ਆ ਵੀ ਸਾਰੀ ਖੋਲ੍ਹ ਕੇ ਉੱਪਰ ਵੀ ਅਲਮਾਰੀਆਂ ਦੀ ਸਾਰੀਆਂ ਖੁੱਲੀਆਂ ਪਈਆਂ, ਦੋਏ ਅਲਮਾਰੀਆਂ ਦੋਏ ਦੋਏ ਖੁੱਲੀਆਂ ਪਈਆਂ ਜੀ, ਸਾਰੀਆਂ ਲਾਈਟਾਂ ਲਾ ਰੱਖੀਆਂ, ਉੱਪਰ ਚੜ੍ਹ ਰਹੇ ਕੁਛ। ਬਹੁਤ ਜਾਣੇ ਮੈਨੂੰ ਪੁੱਛੀ ਜਾਣ ਵੀ ਕਿੰਨੇ ਦਾ ਲਿਆ ਤੀ ਲੋਨ, ਕੀ ਕਰਿਆ ਤੀ, ਐਂ ਕਰਿਆ ਤੀ। ਮੈਂ ਆਖਿਆ ਜੀ ਮੈਨੂੰ ਕੁਛ ਨਹੀਂ ਪਤਾ ਜੀ।
ਹਾਂਜੀ।
ਉਹਨਾਂ ਨੇ ਜੀ ਬਸ ਕਹਿੰਦੇ ਵੀ ਤੂੰ ਬਾਹਰ ਚੱਲ। ਆਹ ਭੈਣ ਬੈਠੀ ਤੀ ਮੇਰੀ ਉੱਥੇ, ਇਹਨੂੰ ਫੜ ਕੇ ਬਾਂਹ ਜੀ, ਸਾਡਾ ਇੰਸੀਡੈਂਟ ਹੋਇਆ ਹੋਇਆ ਜੀ, ਮੇਰੇ ਲੱਤ ਬਹੁਤ ਜ਼ਿਆਦਾ ਦਰਦ ਕਰ ਰਹੀ ਹੈ ਜੀ। ਅਸੀਂ ਘੜੀਸੇ ਪਾ ਲਏ ਮੇਰੇ ਤੇ ਮੇਰੇ ਮੁੰਡੇ ਦੇ ਜੀ। ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢ ਕੇ ਸਾਡੇ ਮਾਂ ਪੁੱਤਾਂ ਦੇ ਇੱਕ ਲੱਤਾਂ ਫੜ ਲਈਆਂ ਮੇਰੀਆਂ, ਨਾਲੇ ਬਾਹਾਂ ਫੜ ਲਈਆਂ।
ਅੱਛਾ ਜੀ।
ਬਾਹਰ ਘੜੀਸ ਕੇ ਇੱਥੋਂ ਦੀ ਐਂ ਲੈ ਕੇ ਆਏ, ਮੇਰੇ ਮੁੰਡੇ ਨੂੰ ਖਿੱਚ ਲਿਆ ਜੀ, ਸਾਨੂੰ ਲਿਆ ਕੇ ਜੀ ਬਾਹਰ ਸੁੱਟ ਕੇ ਜੀ, ਲਾ ਕੇ ਸਾਰੇ ਲੋਕ ਲਾ ਲੂ ਕੇ ਜੀ ਉਹਨਾਂ ਨੇ ਗੱਡੀਆਂ ਲੈ ਕੇ ਜੀ ਇੱਧਰ ਲੰਘ ਗਏ ਜੀ।
ਹਾਂ ਜੀ, ਮੈਂ ਉਰੇ ਮੌਜੂਦ ਜੀ ਤੀ ਤੇ ਅਸੀਂ ਬਹੁਤ ਮਿੰਨਤਾਂ ਤਰਲੇ ਬਹੁਤ ਕਰੇ ਜੀ, ਮੈਂ ਤੇ ਮੇਰੇ ਬੇਟੇ ਨੇ। ਅਸੀਂ ਨੇ ਮੇਰਾ ਐਕਸੀਡੈਂਟ, ਸਾਰੀ ਬਾਂਹ ਕੱਟੀ ਹੋਈ ਹੈ ਜੀ ਮੇਰੀ। ਐਕਸੀਡੈਂਟ 7-8 ਲੱਖ ਰੁਪਈਆ ਲੱਗ ਗਿਆ ਮੇਰੇ ਤੇ ਜੀ।
ਅਸੀਂ ਮਿੰਨਤਾਂ ਬਹੁਤ ਕਰੀਆਂ ਵੀ ਅਸੀਂ, ਮੈਂ ਫੋਨ ਵੀ ਕਰਨ ਲੱਗ ਰਹੀ ਤੀ, ਮੇਰੇ ਤੋਂ ਫੋਨ ਖੋਹ ਕੇ ਉਹਨਾਂ ਨੇ ਕਹਿੰਦੇ ਤੂੰ ਜਾ ਆਪਦੇ ਘਰੇ ਜਾ। ਮੈਂ ਕਿਹਾ ਮੈਂ ਨਹੀਂ ਜਾਂਦੀ, ਜਿੱਥੇ ਮੇਰੀ ਭੈਣ ਆ ਉੱਥੇ ਮੈਂ ਬੈਠੂੰਗੀ। ਅਸੀਂ ਹੱਥ ਬੰਨ੍ਹ ਕੇ ਇਹੀ ਕਹਿ ਰਹੇ ਆ ਜੀ, ਉਹ ਇਹ ਤਾਂ ਦਿਹਾੜੀਆਂ ਕਰ ਕਰਕੇ, ਸਾਰੇ ਪਿੰਡ ਨੂੰ ਪਤਾ ਹੈ ਜੀ, ਇਹ ਦਿਹਾੜੀਆਂ ਕਰ ਕਰਕੇ ਟਾਈਮ ਪਾਸ ਕਰਿਆ ਇਹਨੇ, ਨਿੱਕੇ ਨਿੱਕੇ ਬੱਚੇ ਪਾਲੇ ਨੇ ਜੀ ਇਹਨੇ। ਬਸ ਅਸੀਂ ਇਹੀ ਵੀ ਬੇਨਤੀ ਕਰਦੇ ਆ ਜੀ, ਮੇਰੀ ਭੈਣ ਦਾ ਬਾਰ ਖੁੱਲਣਾ ਚਾਹੀਦਾ ਜੀ। ਗੋਹਾ ਕੂੜਾ ਕਰਦੀ ਹੈ ਜੀ, ਲੋਕਾਂ ਦੀਆਂ ਜੀਰੀਆਂ ਲਾਈਆਂ, ਦਿਹਾੜੀਆਂ ਕਰੀਆਂ ਖੇਤਾਂ 'ਚ ਜੀ ਇਹਨੇ। ਹੁਣ ਵੀ ਪੋਚੇ ਲਾਉਂਦੀ ਹੈ ਜੀ, ਲੋਕਾਂ ਦੇ ਗੋਹੇ ਸਿੱਟਦੀ ਹੈ। ਮੈਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ ਜੀ, ਮੇਰੀ ਭੈਣ ਨੂੰ ਅੰਦਰ ਵਾੜ ਦਿਓ ਜੀ, ਇਹਦਾ ਬਾਰ ਖੋਲ ਦਿਓ।
ਮਾਰ ਦੋ ਥੋੜੇ ਕੀ ਦੇਖਦੇ ਖੁੱਲ ਗਿਆ।
ਉਹ ਪਰਲਾ ਵੀ ਖੋਲ ਲਿਓ।
ਸਾਈਡ ਤੇ ਹੋ ਜੀ।
ਤੁਸੀਂ ਦੇਖ ਸਕਦੇ ਹੋ
ਦੇਖ ਸਕਦੇ ਹੋ ਇਸ ਟਾਈਮ ਕਿਸਾਨ ਯੂਨੀਅਨ ਆਪਣੀ ਕਾਰਵਾਈ ਪਾ ਰਹੀਆਂ ਨੇ ਤੇ ਜਿੰਦੇ ਤੋੜੇ ਗਏ ਨੇ, ਤੋੜ ਕੇ ਜਿੰਦੇ ਪਰਿਵਾਰ ਨੂੰ ਅੰਦਰ ਵੜ ਰਹੀਆਂ ਨੇ ਜਥੇਬੰਦੀਆਂ।
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਆ ਅੰਦਰੋਂ ਗੇਟ ਖੋਲੋ ਚੱਲ।
ਅੰਦਰ ਵੀ ਜੀ ਉਹਨਾਂ ਦੇ ਜਿੰਦੇ।
ਇਹਦਾ ਜੀ ਮੇਰੇ ਕੋਲੇ 12 ਕੁ ਵਜੇ ਫੋਨ ਗਿਆ ਸ਼ਿੰਦੇ ਦਾ, ਕਹਿੰਦਾ ਐਂ ਕਰਕੇ ਕੱਲ ਇੱਥੇ ਪ੍ਰਸ਼ਾਸਨ ਵਾਲਿਆਂ ਨੂੰ ਨਾਲ ਲੈ ਕੇ, ਬੈਂਕ ਵਾਲੇ, ਪੁਲਿਸ ਵਾਲਿਆਂ ਨੂੰ ਨਾਲ ਲੈ ਕੇ ਸਾਡੇ ਘਰ ਤੇ ਆ ਕੇ ਕਬਜ਼ਾ ਕਰਕੇ, ਮਤਲਬ ਘਰ ਦੇ ਬੱਚਿਆਂ ਨੂੰ ਘੜੀਸ ਘੜੀਸ ਕੇ ਬਾਹਰ ਕੱਢ ਕੇ ਅੰਦਰ ਤੱਕ ਦੇਖੋ ਸਾਰੇ ਕਹਿੰਦੇ ਨੇ ਤਲਾਸ਼ੀ ਲਈ ਹੈ, ਹਰੇਕ ਘਰ ਤੱਕ ਗਏ ਨੇ। ਇਹ ਬਹੁਤ ਅਣਮਨੁੱਖੀ ਕਾਰ ਹੈ, ਇਹ ਪੁਲਿਸ ਦਾ, ਪ੍ਰਸ਼ਾਸਨ ਦਾ ਇਹ ਨਿੰਦਣਯੋਗ ਕਾਰ ਹੈ। ਇਸ ਤਰ੍ਹਾਂ ਨਹੀਂ ਚਾਹੀਦਾ। ਜੋ ਕਰਜ਼ਾ ਲੈਣਾ ਕਿਸੇ ਤਰੀਕੇ ਨਾਲ ਲਿਆ ਜਾਂਦਾ ਹੈ। ਇਹ ਕਹਿੰਦੇ ਪਿਛਲੇ 6-7 ਮਹੀਨੇ ਹੋ ਗਏ ਨਾ, ਸਾਰੇ ਪਰਿਵਾਰ ਦਾ ਐਕਸੀਡੈਂਟ ਹੋ ਗਿਆ ਸੀ, ਇਸ ਕਰਕੇ ਇਹਨਾਂ ਦੀਆਂ ਕਿਸ਼ਤਾਂ ਟੁੱਟ ਗਈਆਂ। ਇਹ ਕਹਿੰਦੇ ਅਸੀਂ ਕਿਸ਼ਤਾਂ, ਉਹ ਕਹਿੰਦੇ 2.5-3 ਲੱਖ ਰੁਪਇਆ ਇਕੱਠਾ ਭਰੋ। ਇਹ ਕਹਿੰਦੇ ਇਕੱਠਾ ਨਹੀਂ ਭਰ ਸਕਦੇ, ਸਾਨੂੰ ਕਿਸ਼ਤਾਂ ਦੇ ਰੂਪ 'ਚ ਲੈ ਲਓ, ਪਰ ਉਹ ਇਸ ਤਰ੍ਹਾਂ ਨਹੀਂ ਮੰਨੇ। ਉਹ ਇੱਕ ਧੱਕਾ ਕਰਕੇ ਇੱਕ ਗਰੀਬ ਪਰਿਵਾਰ ਦੇ ਨਾਲ ਉਹਨੂੰ ਘਰੋਂ ਬਾਹਰ ਕੱਢ ਕੇ, ਦੇਖੋ ਉਹਨਾਂ ਦਾ ਖਾਣ ਪੀਣ ਦਾ ਸਮਾਨ ਵੀ ਅੰਦਰ ਪਿਆ, ਸਾਰਾ ਕੁਝ ਅੰਦਰ ਪਿਆ। ਵਿਚਾਰੇ ਦਿਹਾੜੀ ਕਰਕੇ ਉਹ ਵਿਚਾਰਾ ਗੁਜ਼ਾਰਾ ਕਰਦੀ ਆ। ਉਹ ਇਹ ਜਿੰਦਰਾ ਲਾ ਕੇ ਗਏ ਨੇ। ਬਹੁਤ ਨਿੰਦਣਯੋਗ ਵਰਤਾਰਾ ਹੈ। ਜਥੇਬੰਦੀ ਕਿਸੇ ਦੇ ਵੀ ਘਰ ਨੂੰ, ਕਿਸੇ ਕਿਸਾਨ ਦੇ, ਜ਼ਿਮੀਂਦਾਰ ਮਜ਼ਦੂਰ ਹੈ, ਕਿਸੇ ਦਾ ਘਰ ਕੁਰਕ ਨਹੀਂ ਹੋਣ ਦੇਊਗੀ, ਨਾ ਕਿਸੇ ਜ਼ਿਮੀਂਦਾਰ ਦਾ ਜਿਹੜਾ ਖੇਤ ਹੈ, ਅਸੀਂ ਜ਼ਮੀਨ ਹੈ, ਉਹਨੂੰ ਕੁਰਕ ਹੋਣ ਦੇਵਾਂਗੇ।
ਜਿੰਦਾਬਾਦ, ਜਿੰਦਾਬਾਦ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅਨਲੀਗਲ ਕਬਜ਼ੇ ਕਰਾਉਣ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬ ਕਿਸਾਨਾਂ ਨਾਲ ਧੱਕਾ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬ ਕਿਸਾਨਾਂ ਨਾਲ ਧੱਕਾ ਕਰਨ ਵਾਲੀ ਪ੍ਰਾਈਵੇਟ ਬੈਂਕ ਲਿਮਟਿਡ ਕੰਪਨੀ ਮੁਰਦਾਬਾਦ, ਮੁਰਦਾਬਾਦ।